ਆ ਮੈਨੂੰ ਵੀ ਘੰਟੇ ਤੱਕ ਪਹਿਲਾਂ ਪਤਾ ਲੱਗਿਆ ਹੈ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਨਾ ਪੱਤਰ ਵੀ ਪੜਿਆ ਵੀ ਪਹਿਲਾਂ ਇਹਨੂੰ ਰੈੱਡ ਕਾਰਨਰ ਜਾਰੀ ਕੀਤਾ ਸੀ ਇਹਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਤਾਂ ਇਹ ਹੀ ਉਮੀਦ ਕਰਦਾ ਸਰਕਾਰ ਤੋਂ ਵੀ ਜੇਕਰ ਤੋਂ ਘੱਟ ਜਾਂਦਾ ਇਹਨੂੰ ਇਹਦੀ ਐਕਸਟ੍ਰੇਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾ ਤੂੰ ਬਸਲਾ ਹੱਲ ਦੀ ਹੋਣਾ ਕਿਉਂਕਿ ਕੇਸ ਤਾਂ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਵਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੋਸਰ ਬਣ ਸਕਦਾ ਹੈ ਕਿ ਕਿ ਤਾਂ ਕੱਲੇ ਸਰਟੀਫਿਕੇਟ ਨਾ ਜਾਰੀ ਕੀਤੇ ਜਾਣ ਮੇਰੀ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੁਸ਼ਤਾ ਕਾਰਵਾਈ ਕਰਕੇ ਇਹਨੂੰ ਵਾਪਸ ਇੰਡੀਆ ਲੈਂਦਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬਰਾਦ ਨੂੰ ਧਿਆਨ ਦਿੱਤਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਲੱਗਦਾ ਕੁਛ ਹੋਏ ਦੇ ਤੇ ਕਰਕੇ ਦਾ ਬੇਪਰੋਸ ਦੀ ਜਿਹੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਸੀਰੂ ਫੜ ਲਿਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਕੁਛ ਨਹੀਂ ਨ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗੇ ਨਹੀਂ ਵਧਿਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਇਸੇ ਕਰਕੇ ਨਿਰਾਸ਼ ਕਿਉਂ ਹੋ ਜਾਂਦੇ ਆ ਵੀ ਕੀ ਪਤਾ ਇੱਕਲੇ ਅਲਾਗ ਨਹੀਂ ਨ ਰਹਿ ਜਾਣ ਕੋਈ ਇਹ ਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੀ ਕਾਮ ਨਹੀਂ ਰਹੇਗਾ ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਇਹ ਤਾਂ ਇਹਦੇ ਚ ਹੋਰ ਭੂਮਿਕਾਵਾਂ ਨੇ ਜਾਂ ਤਾਂ ਇਸੇ ਕਰਕੇ ਗਵਰਨਮੈਂਟ ਦੀ ਬਜੂਰੀ ਵੜੀ ਪਈ ਹੈ ਉਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵਾਇਗਰ ਉਹਨੇ ਕਰੂਗਾ ਤੜਦੇ ਕਰੇ ਤਾ ਉਹਨਾਂ ਦੇ ਰਸਤੇ ਦੇ ਉੱਤੇ ਆ ਮੈਨੂੰ ਵੀ ਘੰਟੇ ਤੱਕ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਪੱਤਰ ਵੀ ਪੜਿਆ ਹੈ ਦੇ ਪਹਿਲਾਂ ਇਹਨੂੰ ਰੈੱਡ ਕਾਰਨਰ ਜਾਰੀ ਕੀਤਾ ਸੀ ਤਾਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਤਾਂ ਇਹ ਹੀ ਉਮੀਦ ਕਰਦਾ ਸਰਕਾਰ ਤੋਂ ਵੀ ਜੇ ਘੱਟੋ-ਘੱਟ ਘੱਟਾ ਇਹਨੂੰ ਇਹਦੀ ਐਕਸਟ੍ਰੇਸ਼ਨ ਦਾ ਕੋਈ ਇੰਪੀਜਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾ ਤੂੰ ਬਸਲਾ ਹੱਲ ਨਹੀਂ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਵਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੋਸਰ ਬਣ ਸਕਦਾ ਕਿ ਕਿ ਤਾਂ ਕੱਲੇ ਸਰਟੀਫੀਕੇਟ ਮੇ ਜਾਰੀ ਕੀਤੇ ਜਾਣ ਮੇਰੀ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੁਖਤਾ ਕਾਰਵਾਈ ਕਰਕੇ ਇਹਨੂੰ ਬਾਅਦਸ ਵਿੱਚ ਇੰਡੀਆ ਲਿਆਂਦਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬਰਾਦਮ ਲਿਆਂਦਾ ਜਾਏਗਾ ਤਾਂ ਹੁਣ ਇੱਕ ਆਤਵਾਦੀ ਵਾਸਤੇ ਇਹ ਲੱਗਦਾ ਕੁਝ ਹੋਏ ਦੇ ਤਰੂਫ ਸੇ ਕਰਕੇ ਦਾ ਬੇਟਾ ਬੇਭਰੋਸਗੀ ਜਿਹੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਇਸ ਨੂੰ ਫੜ ਲਿਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਇਹ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗੇ ਦੀ ਵਧਾਇਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਕਿਉਂ ਹੋ ਜਾਂਦੇ ਆ ਵੀ ਕੀ ਪਤਾ ਇਕੱਲੇ ਅਲਾਗ ਨਹੀਂ ਨਾ ਰਹਿ ਜਾਣ ਕੋਈ ਇਹ ਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੀ ਕੰਮ ਨਹੀਂ ਰਹੇਗਾ ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਇਹ ਤਾ ਇਹਦੇ ਚ ਹੋਰ ਕੋਪ ਕਾਮ ਨੇ ਜਾਂ ਤਾਂ ਐਸੀ ਕਰਕੇ ਗੌਰਮੈਂਟ ਦੀ ਮਜਬੂਰੀ ਵਈ ਪਈ ਹੈ ਉਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵਾਇਗਰ ਉੱਪਰਲੇ ਕਰੂਗਾ ਕਰੇ ਕਰੇ ਤਾਂ ਉਹਨਾਂ ਦੇ ਰਸਤੇ ਦੇ ਉੱਤੇ